ਹੈ ਜੀ ਸੋਨਾਲਿਕਾ DI 750 HDM, ਇਹ 16 ਮਾਡਲ ਆ ਗਿਆ।
16 ਮਾਡਲ ਹੈ।
ਇਹ ਕੀ ਡਿਮਾਂਡ ਕਰਦੇ ਹੋ ਜੀ?
4,55,000।
4,55,000 ਡਿਮਾਂਡ ਆ। ਤੇ ਅੱਗੇ ਹੈਗਾ ਜੌਂਡੀਅਰ 5050 D ਬਾਈ ਜੀ। ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਹੈਗਾ 13 ਮਾਡਲ ਬਾਈ।
13 ਮਾਡਲ ਆ। ਤੇ ਕੀ ਡਿਮਾਂਡ ਕਰਦੇ ਹੋ ਬਾਈ ਜੀ?
3,97,000।
3,97,000 ਰੁਪਏ ਡਿਮਾਂਡ ਆ ਜੀ। ਸਵਰਾਜ 855, ਇਹ ਕਿੰਨੇ ਮਾਡਲ ਆ ਜੀ?
ਇਹ 6 ਮਾਡਲ ਹੈ।
6 ਮਾਡਲ ਆ।
ਹਰਿਆਣਾ ਨੰਬਰ ਹੈ, ਕਿਰਲੋਸਕਰ ਇੰਜਣ ਹੈ।
ਠੀਕ, ਕੀ ਡਿਮਾਂਡ ਰੱਖੀ ਹੈ ਜੀ?
2,96,000।
ਫੋਨ ਨੰਬਰ ਜੀ?
96640 99001।
ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ ਬਾਈ?
ਕੱਟ ਲਾਂਗੇ।
ਹਾਂਜੀ ਬਾਈ ਜੀ, Talwandi Sabo Tractor Mandi ਤੇ ਪਹੁੰਚੇ ਆਪਾਂ ਇਸ ਵਕਤ ਤੇ ਆਪਾਂ ਤੁਹਾਨੂੰ ਦਿਖਾਉਣਾ ਬਾਈ ਜੀ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ। ਬਣੇ ਰਹੋ ਵੀਡੀਓ ਨਾਲ ਐਂਡ ਤੱਕ ਤੇ ਫੌਜੀ ਵੀਰ ਨਾਲ ਗੱਲਬਾਤ ਕਰਾਵਾਂਗੇ। ਫੌਜੀ ਵੀਰ ਕੋਲੇ ਪਹੁੰਚਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਠੀਕ ਹੈ ਜੀ, ਵਧੀਆ ਜੀ।
ਤੇ ਹੈਗੇ ਬਾਈ ਜੀ 9 10 ਟਰੈਕਟਰ?
ਹੈਗੇ ਆ ਵੀਰੇ, ਹੈਗੇ ਆ।
ਠੀਕ ਆ ਜੀ, ਤੇ ਸਟਾਰਟ ਕਰਦੇ ਹਾਂ ਬਾਈ ਸੋਨਾਲਿਕਾ DI 35 ਤੋਂ। ਕਿੰਨੇ ਮਾਡਲ ਆ ਬਾਈ ਇਹ?
ਇਹ 9 ਮਾਡਲ ਹੈ ਜੀ।
9 ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਹੈਗੇ ਆ 85 ਪੈਸੇ ਜੀ ਇਹਦੇ।
85, 85, 90 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਸਾਈਡ ਗੇਅਰ ਚ ਆ ਗਿਆ ਬਾਈ ਜੀ।
ਡਬਲ ਕਲੱਚ ਹੈ।
ਡਬਲ ਕਲੱਚ ਆ। ਤੇ ਕਿੰਨੀ ਡਿਮਾਂਡ ਕਰਦੇ ਹੋ ਜੀ?
ਇਹਦੀ 2,76,000।
2,76,000 ਡਿਮਾਂਡ ਆ, ਹਰਿਆਣਾ ਨੰਬਰ।
ਹਰਿਆਣਾ ਨੰਬਰ ਹੈ।
9 ਮਾਡਲ ਆ।
9 ਮਾਡਲ ਹੈ।
ਮਾਣ ਤਾਣ ਹੋ ਜੂ ਬਾਈ?
ਮਾਣ ਤਾਣ ਕਰ ਦਿਆਂਗੇ।
ਕਰ ਦੋਗੇ 10,000 ਦਾ ਮਾਣ ਤਾਣ?
ਕਰ ਦਿਆਂਗੇ, 2,60,000 ਦਾ ਇੱਥੇ ਦੇ ਦਿਆਂਗੇ।
ਠੀਕ ਆ ਜੀ।
ਹੀ ਕਰ ਦਿਆਂਗੇ।
ਠੀਕ ਆ ਬਾਈ ਜੀ। ਅੱਗੇ ਆ ਗਿਆ ਜੀ ਜੌਂਡੀਅਰ 5103S, ਇਹ ਕਿੰਨੇ ਮਾਡਲ ਆ ਬਾਈ?
ਇਹ 2002 ਮਾਡਲ ਆ ਜੀ।
2002 ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਹੈਗੇ 70 ਕੁ ਪੈਸੇ ਇਹਦੇ ਵੀ।
70 ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਹੈਵੀ ਬੰਪਰ ਲੱਗਾ ਮੂਹਰੇ।
ਹਾਂ। ਪੰਜਾਬ ਨੰਬਰ ਹੈ।
ਦੋ ਮਾਡਲ ਆ। ਪੰਜਾਬ ਨੰਬਰ ਆ। ਕੀ ਡਿਮਾਂਡ ਕਰਦੇ ਹੋ ਜੀ?
1,96,000।
1,96,000 ਡਿਮਾਂਡ ਆ।
ਇਹ ਵੀ ਦੇ ਦਾਂਗੇ 1,75,000 ਦਾ ਰੇਟ।
1,75,000 ਦਾ ਹੋ ਜੂ ਬਾਈ ਇਹ। ਅੱਗੇ ਆ ਗਿਆ ਜੀ ਸੋਨਾਲਿਕਾ DI 750 HDM।
HDM।
ਹਾਂ।
ਆਈ ਮੈਲ ਡਿਊਟੀ।
ਇਹ 16 ਮਾਡਲ ਆ ਗਿਆ।
16 ਮਾਡਲ ਹੈ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
80 85 ਪੈਸੇ ਟਾਇਰ ਹੈਗੇ ਆ ਜੀ, 80 ਪੈਸੇ।
80 85 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਸਾਈਡ ਗੇਅਰ ਚ ਆ ਗਿਆ ਬਾਈ ਜੀ।
ਟੌਪ ਮਾਡਲ।
16 ਮਾਡਲ ਆ ਤੇ
25 ਨੰਬਰ ਹਰਿਆਣਾ, NOC ਮਿਲ ਜੂ ਇਹਦੀ ਬਾਈ।
ਨੰਬਰ ਬਾਈ ਹਰਿਆਣਾ ਹਨਾ? ਠੀਕ ਆ ਬਾਈ ਜੀ, ਹਰਿਆਣਾ ਨੰਬਰ ਆ, NOC ਮਿਲ ਜੂ। ਕੀ ਡਿਮਾਂਡ ਕਰਦੇ ਹੋ ਜੀ?
4,55,000।
4,55,000 ਡਿਮਾਂਡ ਆ। ਤੇ ਇਹ ਕਿੰਨੇ ਕੁ ਦਾ ਹੋ ਜੂ ਬਾਈ ਇਹ?
ਦੇ ਦਾਂਗੇ 4.25 ਲੱਖ ਦਾ ਰੇਟ।
4.25 ਦਾ ਮਿਲ ਜੂ ਬਾਈ ਇਹ। ਤੇ ਆਪਣੇ ਕੋਲੇ ਜ਼ਿਆਦਾ ਸਾਰੇ ਟਰੈਕਟਰ ਲਗਭਗ ਹਰਿਆਣਾ ਨੰਬਰ ਹੀ ਹੁੰਦੇ ਆ ਠੀਕ ਆ ਜੀ।
ਹਰਿਆਣਾ ਨੰਬਰ ਹੀ ਹੁੰਦੇ ਆ ਆਪਣੇ ਕੋਲੇ ਸਾਰੇ ਟਰੈਕਟਰ।
ਅੱਗੇ ਹੈਗਾ ਜੌਂਡੀਅਰ 5050 D ਬਾਈ ਜੀ। ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਹੈਗਾ 13 ਮਾਡਲ ਬਾਈ।
13 ਮਾਡਲ ਆ।
ਇਹਦੇ ਹੈਗੇ ਜੀ ਅਪੋਲੋ ਦੇ ਟਾਇਰ ਚੌਕੜਾ। ਕਿੰਨੇ ਪੈਸੇ ਆ ਬਾਈ ਜੀ?
70 75 ਪੈਸੇ ਟਾਇਰ ਹੈਗੇ ਆ।
70 75 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ।
ਓਰੀਜਨਲ ਟਰੈਕਟਰ ਆ ਸਾਰਾ, ਕੱਲੇ ਬੰਪਰ ਨੂੰ ਛੱਡ ਕੇ ਨਾ ਆ ਮੂਹਰੋਂ ਮੂਹਰੋਂ ਬੰਪਰ ਰੰਗ ਹੋਇਆ ਕੱਲਾ, ਬਾਕੀ ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਆ ਜੀ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਦੱਸ ਕੇ ਦੇਣ ਵਾਲੀ ਚੀਜ਼ ਆ, ਬਾਈ ਨੇ ਪਹਿਲਾਂ ਹੀ ਕਹਿਤਾ ਵੀ ਬੰਪਰ ਤੇ ਪੇਂਟ ਹੋਇਆ ਹੋਇਆ ਹੈਗਾ ਤੇ ਅਪੋਲੋ ਦੇ ਟਾਇਰ ਆ ਬਾਈ ਜੀ।
ਹਾਂ, ਆਹ ਰਿੰਬ ਰੁੰਬ ਰਿੰਬ ਦਿਖਾ ਦੇ, ਓਰੀਜਨਲ ਰਿੰਬ ਆ ਨਾਲ ਦੇ ਇਹ ਹੈਗਾ।
ਠੀਕ ਆ ਜੀ, ਸਾਰਾ ਪੇਂਟ ਬਾਈ ਨਾਲ ਦਾ ਓਰੀਜਨਲ ਹੋਇਆ ਹੋਇਆ ਹੈਗਾ। ਤੇ 16 13 ਮਾਡਲ।
ਹਾਂ, 13 ਮਾਡਲ ਆ, 3,97,000।
ਤੇ ਕੀ ਡਿਮਾਂਡ ਕਰਦੇ ਹੋ ਬਾਈ ਜੀ? 3,97,000 ਰੁਪਇਆ ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ ਇਹ ਬਾਈ?
ਦੇ ਦਾਂਗੇ ਆਪਾਂ ਇਹ 70,000 ਦਾ।
370 ਦਾ ਹੋ ਜੂ ਬਾਈ। ਤੇ ਅੱਗੇ ਹੈਗਾ ਜੀ ਸੋਨਾਲਿਕਾ DI 750। ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 8 ਮਾਡਲ ਹੈ,
8 ਮਾਡਲ ਆ। ਇਹਦੇ ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ?
80 85 ਪੈਸੇ ਟਾਇਰ ਇਹਦੇ ਆ।
80 85 ਪੈਸੇ ਟਾਇਰ ਹੈਗੇ ਆ, MRF ਦੇ ਫਰੰਟ ਵਾਲੇ, ਬਾਈਕ ਵਾਲੇ ਅਪੋਲੋ ਦੇ, ਤੇ ਰਿੰਬ ਰੁੰਬਾ ਪੂਰੇ ਵਧੀਆ ਪਏ ਬਾਈ ਜੀ, ਸਾਫ ਟਰੈਕਟਰ ਜਮਾ, ਰੰਗ ਪੇਂਟ ਦਾ ਓਰੀਜਨਲ ਆ ਬਾਈ।
ਸਾਫ ਟਰੈਕਟਰ ਆ ਪੂਰਾ, ਓਰੀਜਨਲ ਟਰੈਕਟਰ ਹੈ।
ਤੇ ਕਿੰਨੇ ਮਾਡਲ ਆ ਇਹ?
ਇਹ ਹੈਗਾ ਜੀ ਆਪਣਾ 8 ਮਾਡਲ।
8 ਮਾਡਲ ਆ। ਤੇ ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਹਾਂ, ਡਿਮਾਂਡ ਹੈ 2,98,000।
ਹਾਂਜੀ,
ਹਾਂ, ਤੇ ਦੇ ਦਾਂਗੇ 2,75,000 ਟਰੈਕਟਰ ਦੇ ਦਾਂਗੇ।
ਕਿੰਨੇ ਦਾ ਹੋ ਜੂ? 2,75,000 ਦਾ ਹੋ ਜੂ ਬਾਈ। ਅੱਗੇ ਹੈਗਾ ਜੀ ਜੌਂਡੀਅਰ 5204।
ਹਾਂ,
ਇਹ ਕਿੰਨੇ ਮਾਡਲ ਆ ਬਾਈ?
ਇਹ ਹੈਗਾ ਆਪਣਾ ਵੀਰੇ 10 ਮਾਡਲ।
ਹਾਂਜੀ, 10 ਮਾਡਲ ਆ।
ਹਾਂ, 80 85 90 ਪੈਸੇ ਟਾਇਰ ਹੈਗੇ ਇਹਦੇ ਮਗਰਲੇ।
ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ 90 ਪੈਸੇ, MRF ਦੇ ਟਾਇਰ ਨੇ। ਤੇ ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਹਾਂ, ਅੱਧੇ ਕਾ ਫਰੰਟ ਵਾਲੇ।
ਫਰੰਟ ਵਾਲੇ ਹੈਗੇ ਜੀ 50 55 ਪੈਸੇ ਦੇ ਕਰੀਬ।
ਹਾਂ, ਤੇ ਇਹਦੀ ਡਿਮਾਂਡ ਆ 4,35,000।
ਤੇ ਕਿੰਨੀ ਡਿਮਾਂਡ ਕਰਦੇ ਹੋ? ਹਾਂਜੀ, 3 ਸਪੀਡ ਆ ਬਾਈ।
ਤੇ 3 ਸਪੀਡ ਟਰੈਕਟਰ ਹੈ, ਡਬਲ PTO ਹੈ।
ਹਾਂਜੀ, ਠੀਕ ਆ ਜੀ।
ਹਾਂ, ਤੇ 4,10,000 ਰੇਟ ਦੇ ਦੇਂਗੇ।
4,10,000 ਦਾ ਹੋ ਜੂ ਬਾਈ ਜੀ ਇਹ। ਤੇ ਅੱਗੇ ਆ ਗਿਆ ਜੀ ਸੋਨਾਲਿਕਾ DI 750 international. ਇਹ ਕਿੰਨੇ ਮਾਡਲ ਆ ਜੀ?
ਇਹ ਵੀ 8 ਮਾਡਲ ਟਰੈਕਟਰ ਹੈ।
8 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਹਾਂ, ਟਾਇਰ ਇਹਦੇ ਹੈਗੇ ਆ 60 ਕੁ ਪੈਸੇ,
60 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ। ਤੇ ਰਿਲਾਇੰਸ ਕੰਪਨੀ ਦੇ ਬੈਕ ਵਾਲੇ ਟਾਇਰ ਆ 14 9 28 ਦੇ, ਫਰੰਟ ਵਾਲੇ ਹੈਗੇ MRF ਦੇ।
ਰਿਲਾਇੰਸ ਕੰਪਨੀ ਦੇ ਟਾਇਰ ਇਹ ਵੀ।
ਤੇ ਇਹ ਕਿੰਨੇ ਮਾਡਲ ਆ ਜੀ?
ਇਹ 8 ਮਾਡਲ ਹੈ,
8 ਮਾਡਲ ਆ। ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਇਹ ਵੀ 95,000, 2,95,000।
ਠੀਕ ਹੈ ਜੀ, 2,95,000 ਰੁਪਇਆ ਡਿਮਾਂਡ ਰੱਖੀ ਹੋਈ ਆ ਬਾਈ ਜੀ। ਤੇ ਕਿੰਨੇ ਕੁ ਦਾ ਹੋ ਜੂ ਬਾਈ ਇਹ ਮੌਕੇ ਤੇ?
ਇਹਦੇ ਲੈਣ 2,70,000 ਦਾ।
2,70,000 ਰੁਪਏ ਦਾ ਹੋ ਜੂ ਜੀ। ਅੱਗੇ ਆ ਗਿਆ ਜੀ ਸਵਰਾਜ 855। ਇਹ ਕਿੰਨੇ ਮਾਡਲ ਹੈ ਜੀ?
ਇਹ 6 ਮਾਡਲ ਹੈ, ਹਰਿਆਣਾ ਨੰਬਰ ਹੈ, ਕਿਰਲੋਸਕਰ ਇੰਜਣ ਹੈ, 14 ਵਾਲੇ ਟਾਇਰ ਹੈ, ਮੂਹਰਲੇ ਹੀ ਵੱਡੇ ਇਹਦੇ 750 16 ਦੇ ਆ।
6 ਮਾਡਲ ਆ। ਠੀਕ ਆ ਜੀ, 14 ਦੇ ਟਾਇਰ ਆ MRF ਦੇ। ਹਾਂਜੀ, ਫਰੰਟ ਵਾਲੇ ਵੀ ਵੱਡੇ ਆ। ਠੀਕ ਆ ਜੀ। ਤੇ ਕੀ ਕੰਡੀਸ਼ਨ ਹੈ ਟਾਇਰਾਂ ਦੀ ਬਾਈ?
ਟਾਇਰ ਅੱਧੇ ਕਿਆ ਬਈ
ਟਾਇਰ ਹੈਗੇ ਆ ਬਾਈ ਜੀ 50 55 ਪੈਸੇ ਦੇ ਕਰੀਬ।
ਸਾਰੇ ਹੀ। ਹਾਂ, ਓਰੀਜਨਲ ਹੈ, ਬੰਪਰ ਨਵਾਂ ਲੱਗਿਆ,
ਰੰਗ ਪੇਂਟ ਦਾ ਓਰੀਜਨਲ ਆ ਬਾਈ। ਠੀਕ ਆ ਬਾਈ ਜੀ। ਤੇ ਇਹਦੀ ਕੀ ਡਿਮਾਂਡ ਰੱਖੀ ਹੈ ਇਹਦੀ?
ਚੰਗਾ ਟਰੈਕਟਰ ਇੰਜਨ ਗੇਅਰ ਦਾ ਵੀ। 2,96,000।
ਇਹ ਕਿੰਨੇ ਕੁ ਦਾ ਹੋ ਜੂ ਫਿਰ ਬਈ?
ਦੇ ਦਾਂਗੇ 2,75,000 ਦਾ।
2,75,000 ਦਾ ਮਿਲ ਜੂ ਬਾਈ। ਰੰਗ ਰੂਪ ਦਾ ਪੂਰਾ ਚੰਗਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ।
ਅੱਗੇ ਜੀ?
ਬਸ ਆਹੀ।
ਠੀਕ ਹੈ ਜੀ। ਤੇ ਹੁਣ ਬਾਈ ਐਡਰੈਸ ਦੀ ਗੱਲ ਕਰੀਏ ਆਪਾਂ, ਪਿੰਡ ਕਿਹੜਾ ਬਾਈ ਜੀ?
ਪਿੰਡ ਆਪਣਾ ਸੰਦੋਹਾ ਬਾਈ।
ਫੋਨ ਨੰਬਰ ਜੀ?
96640 99001।
ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ ਬਾਈ?
ਕੱਟ ਲਾਂਗੇ।
ਲੋਨ ਵੀ ਹੋ ਜੂ ਬਾਈ?
ਲੋਨ ਨਹੀਂ ਕਰਾਉਂਦੇ।
ਠੀਕ ਹੈ ਜੀ।
ਲੋਨ ਵਾਲਾ ਕੰਮ ਲੰਮਾ ਹੋ ਜਾਂਦਾ।
ਠੀਕ ਆ ਬਾਈ ਜੀ, ਠੀਕ ਆ ਜੀ। ਜੇ ਕਿਸੇ ਨੇ ਊਂ ਸਿੱਧਾ ਟਰੈਕਟਰ ਵੇਚਣਾ ਹੋਵੇ ਬਾਈ?
ਹਾਂ, ਲੈ ਵੀ ਲਵਾਂਗੇ, ਕੋਈ ਵੇਚਣਾ ਹੋਵੇ ਤਾਂ।
ਤੇ ਫੋਨ ਨੰਬਰ ਦੱਸ ਦਿਓ ਦੁਬਾਰਾ।
96640 99001।
ਠੀਕ ਹੈ ਜੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।